Khanauri border ਦੀ ਜੇਕਰ ਗੱਲ ਕਰੀਏ ਤਾਂ ਅੱਜ ਸਰਦਾਰ jagjit singh dallewal ਹੋਰਾਂ ਦਾ ਚੌਵੀਵਾਂ ਦਿਨ ਹੈ ਮਰਨ ਵਰਤ ਨੂੰ ਲੈ ਕੇ। ਤੇ ਜੇਕਰ ਗੱਲ ਕਰੀਏ ਇੱਥੇ ਪਹੁੰਚਣ ਵਾਲੇ ਲੋਕਾਂ ਦੀ, ਨੌਜਵਾਨਾਂ ਦੀ, ਤਾਂ ਦੱਸ ਦਈਏ ਕਿ ਵੱਖੋ ਵੱਖ ਸ਼ਖਸੀਅਤਾਂ, ਆਗੂ, ਸਮਾਜਿਕ, ਧਾਰਮਿਕ ਤੇ ਸਿਆਸੀ ਲੋਕ ਜਿਹੜੇ ਆ ਰਹੇ ਨੇ, ਗੀਤਕਾਰ ਆ ਰਹੇ ਨੇ, ਰਾਈਟਰ ਆ ਰਹੇ ਨੇ ਤੇ ਨਾਲ ਹੀ ਨਾਲ ਗਾਉਣ ਵਾਲੇ ਸਿੰਗਰ ਵੀ ਆ ਰਹੇ ਨੇ ਤੇ ਹੋਰ ਜਿਹੜੀਆਂ ਕਹਿ ਸਕਦੇ ਹਾਂ ਸ਼ਖਸੀਅਤਾਂ ਨੇ ਉਹ ਵੀ ਖਨੌਰੀ ਬਾਰਡਰ ਆ ਰਹੀਆਂ ਨੇ ਤਾਂ ਕਿ ਜਿਹੜਾ ਅੰਦੋਲਨ ਨੂੰ ਜਿੱਤਿਆ ਜਾ ਸਕੇ। ਜਿੱਥੇ ਜ਼ਮੀਨਾਂ ਵਾਲੇ ਆ ਰਹੇ ਨੇ, ਉੱਥੇ ਜ਼ਮੀਰਾਂ ਵਾਲੇ ਵੀ ਆ ਰਹੇ ਨੇ। ਤਾਂ ਤਸਵੀਰ ਜ਼ਰੂਰ ਮੈਂ ਗੁਰਪ੍ਰੀਤ ਨੂੰ ਕਹੂੰਗਾ ਦਿਖਾਈ ਜਾਵੇ ਕਿ ਸੋਨੂੰ ਸੀਤੋ ਤੇ ਉਹਦੇ ਨਾਲ ਦੇ ਸਾਥੀ ਵੀ ਪਹੁੰਚੇ ਨੇ। ਦੇਖੋ ਕਿੱਡੀ ਵੱਡੀ ਗੱਲ ਹੈ ਕਿ ਇਹ ਵੀ ਵਿਅਕਤੀ ਵੀ ਇੱਥੇ ਜਿਹੜਾ ਹੈਗਾ ਸਰਦਾਰ ਡੱਲੇਵਾਲ ਸਾਹਿਬ ਉਹਨਾਂ ਨੂੰ ਮਿਲਣ ਦੇ ਲਈ ਪਹੁੰਚਿਆ ਤੇ ਲੰਗਰ ਇੱਥੇ ਤਮਾਮ ਚੱਲ ਰਹੇ ਨੇ। ਆ ਸਾਰੇ ਸੇਵਾਦਾਰ ਹੀ ਨੇ, ਕੋਈ ਲੰਗਰ ਲਗਾ ਰਿਹਾ, ਕੋਈ ਚਾਹ ਦਾ ਲੰਗਰ ਆ, ਕੋਈ ਕਿਸ ਚੀਜ਼ ਦਾ ਲੰਗਰ ਆ, ਹਰ ਵਿਅਕਤੀ ਇੱਥੇ ਸੇਵਾ ਨਿਭਾ ਰਿਹਾ ਤੇ ਬੜੇ ਦੂਰੋਂ ਦੂਰੋਂ ਜਿਹੜੇ ਲੋਕ ਨੇ ਇੱਥੇ ਆਏ ਹੋਏ ਨੇ। ਖਨੌਰੀ ਬਾਰਡਰ ਦੀ ਜੇਕਰ ਗੱਲ ਕਰੀਏ ਤਾਂ ਹਰ ਵਿਅਕਤੀ ਚਾਹੁੰਦਾ ਕਿ ਸਰਦਾਰ ਡੱਲੇਵਾਲ ਸਾਹਿਬ ਉਹਨਾਂ ਦਾ ਇਸ ਔਖੀ ਘੜੀ ਦੇ ਵਿੱਚ ਸਾਥ ਦਿੱਤਾ ਜਾਵੇ। ਉਸ ਸਾਥ ਨੂੰ ਤੇ ਅੰਦੋਲਨ ਨੂੰ ਜਿੱਤਣ ਦੇ ਲਈ ਸੋਨੂੰ ਸੀਤੋ ਦੇ ਨਾਲ ਨਾਲ ਤਮਾਮ ਅੰਮ੍ਰਿਤਸਰ ਤੋਂ ਲੋਕ, ਤਮਾਮ ਤਰਨਤਾਰਨ ਤੋਂ ਲੋਕ, ਸਰਹੱਦੀ ਇਲਾਕਿਆਂ ਤੋਂ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤੇ ਗੱਲਬਾਤ ਸੋਨੂੰ ਸੀਤੋ ਨੂੰ ਕਰਾਂਗੇ, ਹਾਲਾਂਕਿ ਗੱਲ ਥੋੜੀ ਕਰਾਂਗੇ ਕਿ ਨੌਜਵਾਨਾਂ ਨੂੰ ਕੀ ਕਹਿੰਦਾ, ਸੋਨੂੰ ਕੀ ਕਹੋਗੇ, ਤੁਸੀਂ ਆ ਗਏ, ਲੋਕਾਂ ਨੂੰ ਕੀ ਕਹੋਗੇ ਜਿਹੜੇ ਹਲੇ ਵੀ ਘਰਾਂ 'ਚ ਬੈਠੇ ਆ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਵੱਲੋਂ ਆਪਣੇ ਵੱਲੋਂ ਡਾਲਰ ਬਾਰਡਰ ਤੇ ਪਹੁੰਚਣ, ਖਨੌਰੀ ਬਾਰਡਰ ਤੇ ਆਪਣੇ ਵੱਲੋਂ ਸਾਰੇ ਸਾਰੇ ਪੰਜਾਬੀ ਪਹੁੰਚਣ ਤੇ ਆਪਾਂ ਵੀ ਪਹੁੰਚਿਆ ਤੇ ਸਾਥ ਸਾਥ ਦੇਣ ਕਿਸਾਨਾਂ ਦਾ ਤੇ ਸਾਥ ਦੇਣ, ਰੱਜ ਕੇ ਦਾ ਪਿਆਰ ਕਰਨ ਤੇ ਕਿਸਾਨ ਕਿਸਾਨ ਭਰਾਵਾਂ ਨੂੰ, ਅਜੇ ਬੀਬੀਆਂ ਭੈਣਾਂ ਨੂੰ ਵੀ ਤੇ ਆਪਣੇ ਵੱਲੋਂ ਬੇਨਤੀ ਆ ਤੇ ਭਰਾਵਾਂ ਨੂੰ ਸਾਰਿਆਂ ਨੂੰ।
ਖਨੌਰੀ ਖਨੌਰੀ ਤੁਹਾਡੇ ਤੁਹਾਡੇ ਕੋਲ ਜ਼ਮੀਨ ਹੈਗੀ ਆ? ਪਰ ਜ਼ਮੀਨ ਜ਼ਮੀਨ ਨਹੀਂ ਹੈਗੀ, ਜ਼ਮੀਰ ਹੈਗੀ ਆ,
ਜ਼ਮੀਨ ਨਹੀਂ ਹੈਗੀ, ਨਹੀਂ ਹੈ। ਨਹੀਂ ਜੀ। ਹਾਂਜੀ ਹਾਂਜੀ, ਜ਼ਮੀਰ ਹੈਗੀ ਹੈ।
ਤਾਂ ਆ ਗਏ ਹਨਾ।
ਹਾਂਜੀ ਹਾਂਜੀ।
ਤੇ ਮਿਲਣਾ ਫਿਰ ਬਾਪੂ ਉਹਨਾਂ ਨੂੰ, ਡੱਲੇਵਾਲ ਸਾਹਿਬ ਉਹਨਾਂ ਨੂੰ।
ਹਾਂਜੀ ਹਾਂਜੀ, ਬਾਪੂ ਹੁਣਾਂ ਨੂੰ ਮਿਲਾਂਗੇ, ਮਿਲਾਂਗੇ ਜਿੰਨਿਆਂ ਤੇ ਪੰਜਾਬ ਚੋਂ ਤੇ ਆਪਣੇ ਨਾਲ ਸੋ ਸੋਚ ਤੇ ਸੋਚ ਤੇ ਵਰਚਾ ਦੇਣਗੇ ਗਾਂਹ ਤੇ ਆਪਣੇ ਵੱਲੋਂ ਭਰਾ ਜਿੰਨਿਆਂ ਤੇ ਪਹੁੰਚਣ ਦਿੱਲੀ ਧਰਨੇ ਤੇ।
ਹੂੰ
ਆਪਣੇ ਵੱਲੋਂ ਆਪਣੇ ਵੱਲੋਂ ਸਾਰੇ ਧੰਨਵਾਦ ਜੀ, thank you ਜੀ।
ਬਿਲਕੁਲ ਬਿਲਕੁਲ। ਸੋਨੂੰ ਸੀਤੋ ਵਾਲਾ, ਹਾਲਾਂਕਿ ਲੋਕ ਟਰੋਲ ਕਰਦੇ ਨੇ ਬਹੁਤ ਸਾਰੇ ਲੋਕ, ਪਰ ਅੱਜ ਇਸ ਇਸ ਥਾਂ ਤੇ ਆ ਕੇ ਟਰੋਲ ਕਰਨਾ ਨਹੀਂ ਆ ਸੋਨੂੰ ਸੀਤੋ ਦਾ। ਇੱਕ ਜ਼ਿੰਮੇਵਾਰ ਵਿਅਕਤੀ ਬਣ ਕੇ ਸੋਨੂੰ ਸੀਤੋ ਇੱਥੇ ਆਇਆ। ਜੇਕਰ ਸੋਨੂੰ ਸੀਤੋ ਆ ਸਕਦਾ ਆ ਤਾਂ ਫਿਰ ਸੂਝਵਾਨ, ਸਮਝਦਾਰ, ਚੁਸਤ ਫੁਰਤ ਲੋਕ ਕਿਉਂ ਨਹੀਂ ਆਖਿਰਕਾਰ ਆ ਸਕਦੇ? ਇੱਕ ਵੱਡਾ ਸਵਾਲ ਆ ਇਹ। ਤੇ ਗੱਲ ਕਰਾਂਗੇ, ਨੌਜਵਾਨ ਵੀ ਆਏ ਨੇ, ਅੱਗੇ ਆ ਜਾਓ ਜੀ। ਅੱਛਾ, ਪਹਿਲਾਂ ਤੁਸੀਂ ਦੱਸੋ ਕਿੱਥੋਂ ਤੁਸੀਂ ਸੇਵਾ ਕਰ ਰਹੇ ਹੋ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ, ਸਾਡੀ ਜਥੇਬੰਦੀ ਵੱਲੋਂ, ਕਿਸਾਨ ਐਕਸ਼ਨ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਡੇਲੀ ਪੋਸਟ ਦਾ ਸਾਡੇ ਕੈਂਪ 'ਚ ਆਉਣ ਤੇ ਬਹੁਤ ਬਹੁਤ ਧੰਨਵਾਦ।
ਅਸੀਂ ਅੰਮ੍ਰਿਤਸਰ ਸਾਹਿਬ ਤੋਂ ਆਏ ਆ, ਸਾਡੀ ਟੀਮ ਤੇ ਤੇ ਲੰਗਰ ਦੀ ਸੇਵਾ ਵੀ ਕਰ ਰਹੇ ਆ ਤੇ ਸਾਡੇ ਆਪਣੇ ਲੱਧੂ ਸਾਹਿਬ ਜੀ ਆ, ਗੁਰਸਾਹਿਬ ਸਿੰਘ ਪ੍ਰੈਸ ਸਕੱਤਰ।
ਸੇਵਾ ਕਰ ਰਹੇ ਆ ਇੱਥੇ ਲੰਗਰ ਦੀ? ਪਹਿਲਾਂ ਇਹ ਦੱਸੋ, ਸੋਨੂੰ ਸੀਤੋ ਆ, ਹਰ ਕੋਈ ਮਜ਼ਾਕ ਦੇ ਵਿੱਚ ਲੈਂਦਾ, ਟਰੋਲ ਕਰਦਾ ਉਹਨਾਂ ਨੂੰ, ਪਰ ਅੱਜ ਇੱਥੇ ਆਏ ਨੇ ਜੀ ਇੱਕ ਜ਼ਿੰਮੇਵਾਰ ਬਣ ਕੇ।
ਚਲੋ ਕਿਸੇ ਨੂੰ ਵੀ ਨਹੀਂ ਆਪਣਾ ਨਿੰਦਿਆ ਨਹੀਂ ਕਿਸੇ ਦੀ ਕਰਨੀ ਚਾਹੀਦੀ, ਕੋਈ ਪਤਾ ਨਹੀਂ ਹੁੰਦਾ ਕਿਹੜੇ ਕਿਹੜੇ ਤੇ ਸਮਾਂ ਆਣਾ ਵਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹ ਆਪਣਾ ਕਿਸਾਨੀ ਅੰਦੋਲਨ ਨੂੰ ਸਪੋਰਟ ਕਰਨ ਆਏ ਆ। ਸੋ ਸਾਰੇ ਬਾਕੀ ਵੀਰਾਂ ਨੂੰ ਬੇਨਤੀ ਕਿ ਚੜ੍ਹਦੀ ਕਲਾ ਦੇ ਨਾਲ ਖਨੌਰੀ ਬਾਰਡਰ ਤੇ ਪਹੁੰਚੋ ਤੇ ਸਰਦਾਰ jagjit singh dallewal ਜੋ ਅੱਜ ਤੇਈ ਚੌਵੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਆ, ਕਿਉਂਕਿ ਉਹਨਾਂ ਦਾ ਹੌਸਲਾ ਵਧੇ।
ਬਿਲਕੁਲ, ਸਾਡੇ ਨਾਲ ਇੱਕ ਨੌਜਵਾਨ ਆ, ਇਹ ਮੁੰਡਾ ਰਾਈਟਰ ਆ, ਬੜਾ ਵਧੀਆ ਲਿਖਦਾ, ਪਹਿਲਾਂ ਵੀ ਬਹੁਤ ਸਾਰਾ ਲਿਖਿਆ। ਤੁਸੀਂ ਅਹ, ਕੀ ਸੁਣਾਓਗੇ ਇਸ ਅੰਦੋਲਨ ਨੂੰ ਲੈ ਕੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਇਹ ਕਹੂੰਗਾ ਵੀ ਪਹਿਲਾਂ ਤਾਂ ਸਾਰੇ ਜਿੰਨੇ ਵੀ ਨੌਜਵਾਨ ਭਰਾ ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਸੋ ਵੀਰ ਹੈਗੇ ਨੇ, ਸੋ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਖਨੌਰੀ ਬਾਰਡਰ ਜ਼ਰੂਰ ਪਹੁੰਚੋ ਤਾਂ ਕਿ ਜੋ ਇਹ ਆਪਾਂ ਮੋਰਚੇ ਨੂੰ ਪੂਰਾ ਕਾਇਮ ਕਰੀਏ ਤੇ ਆਪਣੇ ਡੱਲੇਵਾਲ ਸਾਹਿਬ ਜੀ ਦਾ ਆਪਾਂ ਸਾਥ ਦਈਏ ਜੀ।
ਸੋਨੂੰ ਸੀਤੋ ਵੀ ਆਇਆ?
ਹਾਂਜੀ, ਇਹ ਭਰਾ ਆਪਣਾ ਹੀ ਬਹੁਤ ਘੈਂਟ ਭਰਾ ਜੀ, ਇਹ ਵੀ ਕਿਸਾਨਾਂ ਦੇ ਹੱਕ ਦੇ ਵਿੱਚ।
ਲੋਕ ਮਜ਼ਾਕ 'ਚ ਲੈਂਦੇ ਨੇ ਹਨਾ, ਸੀਰੀਅਸ ਨਹੀਂ ਲੈਂਦੇ, ਪਰ ਇੱਥੇ ਆ ਕੇ ਲੱਗਦਾ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਸਬੂਤ ਦਿੱਤਾ।
ਨਹੀਂ, ਸੋਨੂੰ ਇੰਨਾ ਵੀ ਨਹੀਂ ਮਾੜਾ ਜਿੰਨੇ ਲੋਕ ਕਹਿੰਦੇ ਜੀ। ਪਤਾ ਕੀ ਆ, ਬੰਦੇ ਦੇ ਜਦੋਂ ਨਾਲ ਆਪਾਂ ਵਿਚਰਦੇ ਉਦੋਂ ਪਤਾ ਲੱਗਦਾ। ਬਹੁਤ ਘੈਂਟ ਇਨਸਾਨ ਹੈ ਜੀ, ਬਹੁਤ ਪੂਰਾ ਜੀ, ਪੂਰਾ ਘੈਂਟ ਸਬੂਤ ਦਿੱਤਾ ਜੀ।
ਅੱਜ ਸਬੂਤ ਵੀ ਦੇਤਾ।
ਇਹਨੇ ਆਪ ਹੀ ਸਾਨੂੰ ਸਾਰਿਆਂ ਨੂੰ ਕਿਹਾ ਜੀ, ਕਹਿੰਦਾ ਭਰਾ ਆਪਾਂ ਸਾਰਿਆਂ ਨੇ ਚੱਲਣਾ ਜੀ ਰਲ ਮਿਲ ਕੇ। ਬਹੁਤ ਜ਼ਮੀਨ ਹੈ ਨਹੀਂ, ਪਰ ਸਾਡੇ ਸਾਰਿਆਂ ਕੋਲ ਵੀ ਜ਼ਮੀਨ ਹੈ ਨਹੀਂ ਜਿੰਨੇ ਵੀ ਭਰਾ ਆਏ ਆ, ਪਰ ਜ਼ਮੀਰ ਹੈਗਾ ਜੀ।
ਜ਼ਮੀਨ ਨਹੀਂ ਹੈਗੀ ਇਹਦੇ ਕੋਲੇ?
ਸਾਡੇ ਕਿਸਾਨ ਭਰਾ ਸਾਡੇ ਹੱਕ 'ਚ ਵੀ ਕਈ ਵਾਰੀ ਖੜਦੇ ਆ, ਜਾਂ ਕੱਲ ਨੂੰ ਸਾਡੇ ਤੇ ਭੀੜ ਪੈ ਸਕਦੀ ਆ ਤੇ ਸਾਡੇ ਨਾਲ ਵੀ ਇਹ ਖੜਨਗੇ ਤੇ ਅਸੀਂ ਵੀ ਇਹਨਾਂ ਦੇ ਨਾਲ ਖੜਨਾ ਸਾਨੂੰ ਚਾਹੀਦਾ ਜੀ।
ਲਫ਼ਜ਼ ਕੀ ਲਿਖਿਆ ਹੁਣ ਉਹ ਸੁਣਾਓ।
ਹੋ ਕੋਈ ਆਖਦਾ ਏ ਜੱਟ ਬਹੁਤ ਕੈਮਾ, ਕੋਈ ਕੱਢੀ ਜਾਂਦਾ ਵੈਰੀਆਂ ਦੇ ਵਹਿਮਾਂ। ਕੋਈ ਆਖਦਾ ਏ ਜੱਟ ਬਹੁਤ ਕੈਮਾ, ਕੋਈ ਕੱਢੀ ਜਾਂਦਾ ਵੈਰੀਆਂ ਦੇ ਵਹਿਮਾਂ। ਓ ਤੁਸੀਂ ਗੀਤਾਂ ਵਿੱਚ ਜਬਲੀਆਂ ਮਾਰ ਕੇ, ਐਵੇਂ ਗੀਤਾਂ ਵਿੱਚ ਜਬਲੀਆਂ ਮਾਰ ਕੇ ਪਿੱਛੇ ਜੱਟ ਨੂੰ ਕਿਉਂ ਲਾਈ ਫਿਰਦੇ? ਓ ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ? ਓ ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ ਹੋ? ਓ ਡੱਲੇ ਸਾਹਿਬ ਜੀ ਮਰਨ ਵਰਤ ਦੇ ਵਿੱਚ ਆ ਗਏ, ਇੱਥੇ ਕਈ ਵਿਦਵਾਨ ਆ ਕੇ ਹੁਕਮ ਚਲਾ ਗਏ। ਹਾਂ, ਡੱਲੇ ਸਾਹਿਬ ਜੀ ਮਰਨ ਵਰਤ ਦੇ ਵਿੱਚ ਆ ਗਏ, ਇੱਥੇ ਕਈ ਵਿਦਵਾਨ ਆ ਕੇ ਹੁਕਮ ਚਲਾ ਗਏ। ਓ ਮੋਦੀ ਸਾਹਿਬ ਜੀ ਪੰਜਾਬ ਕਿਉਂ ਨਹੀਂ ਦਿਸਦਾ? ਮੋਦੀ ਸਾਹਿਬ ਨੂੰ ਕਿਸਾਨ ਕਿਉਂ ਨਹੀਂ ਦਿਸਦਾ? ਸੱਤ ਅੱਠ ਸੌ ਕਿਸਾਨ ਵੀ ਸ਼ਹੀਦੀ ਚੜ ਗਏ। ਓ ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ ਹੋ?
ਐਂਡ ਤੇ ਕੀ ਕਹਿਣਾ ਜੀ? ਹੋ ਕਿੱਥੋਂ ਰਫਲਾਂ ਦੇ ਨਾਲੀਆਂ ਦੇ ਸ਼ੌਂਕ ਰੱਖ ਲੂ, ਜਿਹੜਾ ਕਰਜ਼ੇ ਦੇ ਵਿੱਚ ਆਪ ਮਰਦਾ। ਉਹ ਕਿੱਥੋਂ ਤੈਨੂੰ ਸ਼ਾਪਿੰਗਾਂ ਕਰਾ ਦੂ ਬੱਲੀਏ, ਜਿਹਦੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ। ਉਹ ਕਿੱਥੋਂ ਤੈਨੂੰ ਸ਼ਾਪਿੰਗਾਂ ਕਰਾ ਦੂ ਬੱਲੀਏ, ਜਿਹਦੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ। ਉਂਝ ਦਿੰਦਾ ਏ ਸਮਾਜ ਸਾਨੂੰ ਇੱਜ਼ਤਾਂ, ਪਰ ਨਜ਼ਰਾਂ 'ਚ ਆਪਾਂ ਉੱਥੇ ਆਪ ਗਿਰਦੇ। ਉਹ ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ ਹੋ?
ਬਹੁਤ ਵਧੀਆ, ਦੋ ਲਾਈਨਾਂ ਜਲਦੀ ਜਲਦੀ ਜਲਦੀ।
ਉਹ ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ। ਓਏ ਅੱਜ ਖਤਰੇ 'ਚ ਪਈਆਂ ਫਸਲਾਂ ਤੇ ਨਸਲਾਂ, ਆ ਜਾਗਦੀ ਜ਼ਮੀਰ ਵਾਲੇ ਖੜੇ ਡਟ ਕੇ। ਉਹ ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਉਹ ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ।
ਬਿਲਕੁਲ ਜੀ ਬਿਲਕੁਲ। ਤੇ ਅਹ, ਕੀ ਕਹੋਗੇ, sonu seeto wala ਵੀ ਆਇਆ, ਸਾਰੇ ਆਉਂਦੇ ਨੇ।
ਤੁਹਾਡਾ ਵੀ ਧੰਨਵਾਦ ਡੇਲੀ ਪੋਸਟ ਵਾਲਿਆਂ ਦਾ, ਸੋਨੂ ਵੀਰ ਵੀ ਅੱਜ ਇੱਥੇ ਆ, ਧੰਨਵਾਦ। ਵੇਖੋ, ਇੱਕ ਗੱਲ ਇਹਨੇ ਕੀਤੀ ਹੈ ਵੀ ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਪਰ ਮੇਰੇ ਕੋਲ ਜ਼ਮੀਰ ਹੈਗੀ ਆ। ਪਰ ਮੈਂ ਉਹਨਾਂ ਅੱਜ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਜਾਂ ਹੋਰ ਵੀ ਜਿੰਨੇ ਵੀ ਲੋਕ ਘਰਾਂ ਦੇ ਵਿੱਚ ਬੈਠੇ ਆ, ਵੀ ਵੀਰ ਦੀ ਬੇਨਤੀ ਆ ਜਿਸ ਤਰ੍ਹਾਂ ਵੀ ਜੇ ਆਪਣੇ ਕੋਲ ਜ਼ਮੀਨ ਨਹੀਂ ਹੈਗੀ ਤੇ ਜ਼ਮੀਰਾਂ ਤੇ ਹੈਗੀਆਂ ਨਾ, ਆਪਾਂ ਆਪਣੀਆਂ ਮਰੀਆਂ ਹੋਈਆਂ ਜ਼ਮੀਰਾਂ ਨੂੰ ਜਗਾਈਏ। ਇੱਕ ਜੱਟ ਉਧਰਲੇ ਪਾਸੇ jagjit singh dallewal ਆਪਣੀ ਜਿਹੜੀ ਮੌਤ ਦੀ ਲੜਾਈ ਲੜਨ ਡਿਆ ਵਾ ਕਿਸਾਨੀ ਕਿੱਤੇ ਵਾਸਤੇ, ਮਜ਼ਦੂਰੀ ਕਿੱਤੇ ਵਾਸਤੇ, ਸਾਡਾ ਦੁਕਾਨਦਾਰੀ ਕਿੱਤੇ ਵਾਸਤੇ, ਜਿਹਦਾ ਕੋਈ ਸਹਾਰਾ ਆਉਣਾ ਵਾ। ਅੱਜ ਸਾਡਾ ਵੀ ਫਰਜ਼ ਬਣਦਾ ਵਾ ਵੀ ਤਕੜੇ ਹੋ ਗਏ ਆਪਾਂ ਬਾਰਡਰ ਤੇ ਆਈਏ। ਮੈਂ ਨਹੀਂ ਆਂਦਾ ਖਨੌਰੀ ਆ, ਜਿੱਥੇ ਜਿੱਥੇ ਤਿੰਨ ਮੋਰਚੇ ਚੱਲਣ ਡਏ ਆ ਸੰਬੰਧਿਤ ਥਾਵਾਂ ਤੇ ਆਪੋ ਆਪਣਾ ਵੱਡਾ ਯੋਗਦਾਨ ਪਾ ਕੇ ਤੇ ਆਪਾਂ ਇੱਥੋਂ ਜਿੱਤ ਪ੍ਰਾਪਤ ਕਰਕੇ ਘਰਾਂ।
ਬਿਲਕੁਲ ਬਿਲਕੁਲ। ਕੁਝ ਹੋਰ ਜਾਂਦੇ ਜਾਂਦੇ ਸੁਣਾਉਣਾ ਚਾਹੋਗੇ?
ਹਾਂਜੀ ਸਰ।
ਹੋ ਪੁਰਾਣੇ ਇਤਿਹਾਸ ਦੇਖੀ ਸਾਡੇ ਤੂੰ ਫਰੋਲ ਕੇ, ਆਜ਼ਾਦ ਕਰਵਾਇਆ ਦੇਸ ਅਸੀਂ ਖੂਨ ਡੋਲ ਕੇ। ਸਿੰਘ ਕਹੂਗਾ ਜੋ ਹੀ ਕਰਵਾਊ ਦਿੱਲੀਏ, ਕਹੂਗਾ ਜੋ ਹੀ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਹਾਂ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਆ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਐਵੇਂ ਨਾ ਨੀ ਮਾਰ ਦਾਬਾ ਸਾਡਿਆਂ ਤੂੰ ਹੱਕਾਂ ਤੇ, ਬੀਜਾਂਗੇ ਬੰਦੂਕਾਂ ਸੁਣੀ ਫੇਰ ਅਸੀਂ ਵੱਟਾਂ ਤੇ। ਐਵੇਂ ਨਾ ਨੀ ਮਾਰ ਦਾਬਾ ਸਾਡਿਆਂ ਤੂੰ ਹੱਕਾਂ ਤੇ, ਬੀਜਾਂਗੇ ਬੰਦੂਕਾਂ ਫਿਰ ਅਸੀਂ ਵੀ ਬੰਦੂਕਾਂ ਤੇ। ਹੋ ਕੋਈ ਉਦਮ ਤੇ ਭਗਤ ਕਹਾਊ ਦਿੱਲੀਏ, ਉਦਮ ਤੇ ਭਗਤ ਕਹਾਊ ਦਿੱਲੀਏ, ਨੀ ਤੈਥੋਂ ਮੁਜਰਾ। ਹਾਂ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ।
ਕੀ ਬਾਤ ਹੈ, ਬਹੁਤ ਵਧੀਆ। ਜਾਂਦੇ ਜਾਂਦੇ ਇੱਕ ਵਾਰ ਫੇਰ ਅਸੀਂ ਤੋਂ ਕਹਿੰਦੇ ਜਿਹੜੇ ਨੌਜਵਾਨ ਘਰਾਂ ਤੇ ਰਜਾਈਆਂ 'ਚ ਬੈਠੇ ਨੇ ਵੀ ਆ ਜਾਓ।
ਆਪਣੇ ਵੱਲੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਵੱਲੋਂ ਜਿੰਨੇ ਪੰਜਾਬ ਵਿੱਚ ਰਜਾਈਆਂ 'ਚ ਬਹਿ ਕੇ ਨਾ ਨਾ ਜਰੂਰ ਆਓ ਆਪਣੇ ਵੱਲੋਂ ਧਰਨੇ ਤੇ, ਤਾਂ ਜਰੂਰ ਪਹੁੰਚੋ, ਕਿਸਾਨਾਂ ਦਾ ਸਾਥ ਦਈਏ। ਆਪਣੇ ਵੱਲੋਂ ਸਾਰੇ ਦਾ ਪਹੁੰਚੋ ਚੋ ਚੋ ਆਪਣੇ ਵੱਲੋਂ ਬੇਨਤੀ ਹੈ ਤੇ ਸਾਰੇ ਸਾਰੇ ਪੰਜਾਬ ਚੋਂ ਤੇ ਤਰਨ ਤਾਰਨ ਚੋਂ ਪਹੁੰਚਣ ਜਿੰਨੇ ਤਾਂ ਪੰਜਾਬ ਚੋਂ ਤੇ ਸਾਰੇ
ਬਿਲਕੁਲ
ਸੋਨੂ ਬਾਈ।
ਜਾਣੇ ਪਹੁੰਚੋ।
ਬਿਲਕੁਲ ਜੀ, ਬਹੁਤ ਵੱਡੀ ਗੱਲ ਸੋਨੂ ਸੀਤੋ ਨੇ ਕਿਹਾ। ਉਹ ਟਰੋਲ ਕਰਨ ਵਾਲੇ ਜਿਹੜੇ ਸੋਨੂ ਸੀਤੋ ਨੂੰ ਹਮੇਸ਼ਾ ਨੈਟ ਤੇ ਟਰੋਲ ਕਰਦੇ ਰਹਿੰਦੇ ਨੇ ਨਾ, ਉਹ ਦੇਖ ਲੈਣ ਕਿ ਉਹ ਤਾਂ ਪਹੁੰਚ ਗਿਆ ਤੇ ਸਾਰਿਆਂ ਨੇ ਆ ਸੋਨੂ ਸੀਤੋ ਦਾ ਮਾਣ ਵੀ ਵਧਾਇਆ ਕਿ ਯਾਰ ਵਾਕਈ ਇਹ ਵਿਅਕਤੀ ਇੱਥੇ ਪਹੁੰਚਿਆ ਤੇ ਉਹ ਜਾਗਦੀਆਂ ਜ਼ਮੀਰਾਂ ਵਾਲੇ ਨੇ। ਜ਼ਮੀਨ ਨਹੀਂ ਹੈ, ਜ਼ਮੀਰ ਆ, ਪਰ ਫਿਰ ਵੀ ਇੱਥੇ ਪਹੁੰਚੇ ਨੇ ਵਾਕਈ ਆ। ਤੇ ਨੌਜਵਾਨ ਨੇ ਜੋ ਲਿਖਿਆ ਤੇ ਗਾਇਆ ਉਹ ਵੀ ਬਾ ਕਮਾਲ ਆ। ਅਜਿਹੇ ਨੌਜਵਾਨ ਵੀ ਇੱਥੇ ਆਉਂਦੇ ਨੇ ਜਿਹੜੇ ਅ, ਇਸ ਅੰਦੋਲਨ ਦੇ ਵਿੱਚ ਹੋਰ ਜਾਨ ਫੂਕ ਦਿੰਦੇ ਨੇ, ਤਾਂ ਜੋ ਲੋਕ ਇਹਨਾਂ ਨੂੰ ਸੁਣ ਕੇ ਜਿਹੜਾ ਹੈਗਾ ਹੋਰ ਜਜ਼ਬਾ ਉਹਨਾਂ ਦੇ ਵਿੱਚ ਪੈਦਾ ਹੋਵੇ ਤੇ ਹੋਰ ਲੋਕ ਇਸ ਸੰਘਰਸ਼ ਦੇ ਵਿੱਚ ਜਿਹੜਾ ਹੈਗਾ ਉਹ ਅ, ਆ ਜਾਣ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਖਨੌਰੀ ਬਾਰਡਰ ਤੋਂ ਸੁੱਖਾ ਖੇੜੀਵਾਲਾ।